ਸੋਹਣੇ ਮਾਹੀਆ, ਮੇਰੇ ਮਾਹੀਆ,
ਤੁਹਾਡੇ ਨਾਲ ਦੇ ਫਨਕਾਰ ਵੀ ਹੋਣਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਮੇਰੇ ਤੋਂ ਬਾਅਦ ਗਾਉਣ ਲੱਗੇ ਸੀ, ਪਰ ਅੱਜ ਉਹ ਕਿੱਥੇ ਫਿਰਦੇ ਆ। ਕਦੇ ਰੰਜ ਹੋਇਆ ਇਸ ਗੱਲ ਦਾ?
ਮੇਰੇ ਮਾਹੀਆ,
ਭਾਵੁਕ ਬਹੁਤ ਹੋ ਜਾਂਦੇ ਤੁਸੀਂ।
ਮੇਰੇ ਦਿਲ ਦੇ ਚਾਅ,
ਬਹੁਤ ਜ਼ਿਆਦਾ। ਮੇਰੇ ਫੇਸ 'ਤੇ ਵੀ ਤੁਹਾਨੂੰ ਥੋੜ੍ਹਾ ਬਹੁਤ ਨਜ਼ਰ ਆ ਰਿਹਾ ਹੋਣਾ।
ਤੂੰ ਹੀ ਤਾਂ
ਹਰ ਫਨਕਾਰ ਹੀ ਐਂ ਹੁੰਦਾ?
ਨਹੀਂ, ਹਰ ਫਨਕਾਰ ਇੱਦਾਂ ਨਹੀਂ ਹੁੰਦਾ। ਜਿਹੜਾ ਪੈਸੇ ਲਈ ਕੰਮ ਕਰ ਰਿਹਾ, ਉਹ ਹਮੇਸ਼ਾ ਆਪਣੀ ਅੱਖਾਂ 'ਤੇ ਐਨਕਾਂ ਲਾ ਲੈਂਦਾ।
ਆਰਟਿਸਟ ਨੂੰ ਪੈਸਾ ਚਾਹੀਦਾ ਹੁੰਦਾ ਕਿ ਆਡੀਅੰਸ ਚਾਹੀਦੀ ਹੁੰਦੀ?
ਤਰਲੇ ਮੈਂ ਪਾਵਾਂ, ਮਿੰਨਤਾਂ ਗੁਜ਼ਾਰਾਂ।
ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਹਿੰਦੇ ਯਾਰ ਵੀ ਗਰੀਬੀ ਨੇ ਬਹੁਤ ਫਰਕ ਪਾਤਾ, ਜੇ ਮੇਰੇ ਕੋਲੇ ਪੈਸਾ ਹੁੰਦਾ ਤਾਂ ਮੈਂ ਕਿਤੇ ਦੀ ਕਿਤੇ ਹੁੰਦਾ।
ਜੇ ਗਰੀਬੀ ਨਹੀਂ ਹੋਏਗੀ ਤਾਂ ਫਨਕਾਰ ਨਹੀਂ ਹੋਊਗਾ।
ਸੁਣ ਲੈ ਮੇਰੇ ਦਿਲ ਦੇ ਚਾਅ।
ਔਨਲਾਈਨ ਪ੍ਰਮੋਸ਼ਨ ਅੱਜ ਦੇ ਸਮੇਂ ਦੇ ਵਿੱਚ ਇੱਕ ਐਸਾ ਸਾਧਨ ਹੋ ਚੁੱਕਿਆ ਜਿਹਦੇ ਨਾਲ ਬੰਦਾ ਰਾਈਜ਼ ਕਰ ਸਕਦਾ।
ਛੱਡ ਕੇ ਨਾ ਜਾ।
ਸ਼ੁਰੂਆਤ ਕਿੱਥੋਂ ਹੋਈ ਤੇ ਕਿੱਥੇ ਕਿੱਥੇ ਗਾਏ?
ਜੀ।
ਮੈਂ ਪਾਵਾਂ, ਮਿੰਨਤਾਂ ਗੁਜ਼ਾਰਾਂ, ਲੱਗੀਆਂ ਤੋੜ ਨਿਭਾ।
ਭਾਵੁਕ ਬਹੁਤ ਹੋ ਜਾਂਦੇ ਤੁਸੀਂ।
ਬਹੁਤ ਜ਼ਿਆਦਾ। ਮੇਰੇ ਫੇਸ 'ਤੇ ਵੀ ਤੁਹਾਨੂੰ ਥੋੜ੍ਹਾ ਬਹੁਤ ਨਜ਼ਰ ਆ ਰਿਹਾ ਹੋਣਾ।
ਹਰ ਫਨਕਾਰ ਹੀ ਐਂ ਹੁੰਦਾ?
ਨਹੀਂ, ਹਰ ਫਨਕਾਰ ਇੱਦਾਂ ਨਹੀਂ ਹੁੰਦਾ। ਜਿਹੜਾ ਪੈਸੇ ਲਈ ਕੰਮ ਕਰ ਰਿਹਾ, ਉਹ ਹਮੇਸ਼ਾ ਆਪਣੀ ਅੱਖਾਂ 'ਤੇ ਐਨਕਾਂ ਲਾ ਲੈਂਦਾ।
ਹੂੰ।
ਹਾਂਜੀ, ਸੋ ਇਹ ਚੀਜ਼ ਹੈ ਜੀ।
ਲੋਕਾਂ ਦੇ ਅਕੋਰਡਿੰਗ ਗਾਉਣਾ ਪੈਂਦਾ।
ਹਾਂਜੀ, ਬਾਕੀ ਗਾਣੇ ਦੇ ਮੁਤਾਬਿਕ ਵੀ ਹੁੰਦਾ ਜੀ। ਗਾਣਾ ਅਗਰ ਫੀਲ ਕਰਕੇ ਕੋਈ ਗਾ ਰਿਹਾ ਤਾਂ ਉਸੇ ਤਰੀਕੇ ਦਾ ਉਹਦਾ ਮੂਡ ਹੋ ਜਾਂਦਾ ਜੀ।
ਕਦੋਂ ਦੇ ਤੁਸੀਂ ਸਟਰਗਲ 'ਚ ਆ, ਇਸ ਫੀਲਡ 'ਚ ਕਿਹੜੇ ਵੇਲਿਆਂ ਦੇ ਆਏ ਆ? ਕੀ ਲੱਗਦਾ ਵੀ
ਸਟਰਗਲ ਜੀ,
ਤੁਹਾਡੇ ਨਾਲ ਦੇ ਫਨਕਾਰ ਵੀ ਹੋਣਗੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਮੇਰੇ ਤੋਂ ਬਾਅਦ ਗਾਉਣ ਲੱਗੇ ਸੀ, ਪਰ ਅੱਜ ਉਹ ਕਿੱਥੇ ਫਿਰਦੇ ਆ। ਕਦੇ ਰੰਜ ਹੋਇਆ ਇਸ ਗੱਲ ਦਾ?
ਇਸ ਗੱਲ ਦਾ ਹੁਣ ਰੰਜ ਨਹੀਂ ਹੁੰਦਾ ਜੀ। ਕਾਰਨ ਇਹ ਹੈ ਕਿਉਂਕਿ ਹਰੇਕ ਦੀ ਆਪਣੀ ਆਪਣੀ ਮਿਹਨਤ ਹੈ।
ਹੂੰ
ਹਾਂਜੀ, ਅਤੇ ਮੈਂ ਸਨੀ ਵਿਖੋਣਾ ਦਾ ਨਾਮ ਲੈਂਦਾ ਹੁੰਦਾ ਹਮੇਸ਼ਾ, ਔਰ ਕਿਤੇ ਨਾ ਕਿਤੇ ਇੰਸਪੀਰੇਸ਼ਨ ਵੀ ਰਹੇ ਨੇ ਭਰਾ ਹੋਣੀ। ਅੱਜ ਵਧੀਆ ਚੰਗਾ ਕੰਮ ਕਰ ਰਹੇ ਨੇਗੇ ਮਾਰਕੀਟ ਦੇ ਵਿੱਚ, ਔਰ ਉਹਨਾਂ ਨੇ ਇੱਕ ਰਸਤਾ ਦਿਖਾਇਆ ਸੀਗਾ ਤੁਸੀਂ ਇਸ ਰਸਤੇ 'ਤੇ ਚੱਲੋ, ਕਿਉਂਕਿ ਇਹ ਜਿਹੜਾ ਤੁਹਾਨੂੰ ਮੈਂ Song ਸੁਣਾਇਆ, ਇਹ ਉਹਨਾਂ ਦੇ ਦੁਆਰਾ ਹੀ ਇਸਦਾ ਮਿਊਜ਼ਿਕ ਹੋਇਆ।
ਹੂੰ ਹੂੰ
ਹਾਲਾਂਕਿ ਇਹ ਮਿਊਜ਼ਿਕ ਪਹਿਲਾਂ, ਇਹ ਜਿਹੜਾ Song ਹੈ, ਪਹਿਲਾਂ ਇੰਟਰੋਡਿਊਸ ਹੋਇਆ ਮੇਰੇ ਉਸਤਾਦ ਜੀ ਪੀ ਐਸ ਲਾਲੀ ਜੀ ਸੀਗੇ, ਅਤੇ ਪ੍ਰਿੰਸ ਸੱਗੂ ਵੀ ਹੈ, ਇੱਕ ਅੱਛਾ ਨਾਮ ਹੈ, ਉਹ ਉਹਨਾਂ ਕੋਲ ਵੀ ਮੇਰਾ Song ਗਿਆ ਸੀ, ਬਟ ਫਾਈਨਲ ਇਹ ਸਨੀ ਵਿਖੋਣਾ ਭਾਜੀ ਕੋਲ ਹੋਇਆ ਸੀਗਾ ਜੀ।
ਬਹੁਤ ਸਾਰੇ ਆਰਟਿਸਟ ਨੇ ਜਿਹੜੇ ਕਹਿੰਦੇ ਯਾਰ ਵੀ ਗਰੀਬੀ ਨੇ ਬਹੁਤ ਫਰਕ ਪਾਤਾ, ਜੇ ਮੇਰੇ ਕੋਲੇ ਪੈਸਾ ਹੁੰਦਾ ਤਾਂ ਮੈਂ ਕਿਤੇ ਦੀ ਕਿਤੇ ਹੁੰਦਾ। ਇਹ ਇਹ ਮਸਲੇ ਹੈ।
ਮੇਰਾ ਮੇਰਾ ਇਹ ਕਹਿਣਾ ਜੀ, ਜੇ ਗਰੀਬੀ ਨਹੀਂ ਹੋਏਗੀ ਤਾਂ ਫਨਕਾਰ ਨਹੀਂ ਹੋਊਗਾ। ਜਿਹੜਾ ਫਨ, ਜਿਹੜੀ ਕਲਾ ਗਰੀਬੀ ਦੇ ਵਿੱਚੋਂ ਉੱਭਰ ਕੇ ਆਏਗੀ, ਉਹਦਾ ਰੰਗ ਹੀ ਹੋਰ ਹੋਏਗਾ।
ਹੂੰ।
ਉਹ ਕਿਸੇ ਨੂੰ ਰਵਾ ਵੀ ਸਕਦੀ ਹੈ, ਕਿਸੇ ਨੂੰ ਹਸਾ ਵੀ ਸਕਦੀ ਹੈ, ਕਿਸੇ ਦਾ ਦਿਲ ਕੱਢ ਵੀ ਸਕਦੀ ਹੈ।
ਅੱਜ ਦੇ ਟਾਈਮ 'ਚ ਪੈਸੇ ਤੋਂ ਬਿਨਾਂ ਕਾਮਯਾਬ ਹੋਣਾ ਸੌਖਾ?
ਉਹ ਕਿਸਮਤ 'ਤੇ ਡਿਪੈਂਡ ਕਰਦਾ ਜੀ। ਜਿਵੇਂ ਕਿ ਜੇ ਤਾਂ ਆਪਾਂ ਦੇਖੀਏ ਅੱਜ ਕੱਲ੍ਹ ਦੀ ਜਨਰੇਸ਼ਨ ਜ਼ਿਆਦਾ
ਹੂੰ
ਮੋਬਾਈਲਸ ਦੇ ਸ਼ਾਰਟਸ ਵਗੈਰਾ ਕਾਫੀ ਦੇਖਦੇ ਨੇ ਔਰ ਉਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਕੁਛ ਇੱਕ ਸ਼ਾਰਟਸ ਐਵੇਂ ਦੇ ਨੇ ਜਿਨ੍ਹਾਂ ਦਾ ਸਿਰਫ ਕਾਮੇਡੀ ਤੱਕ ਮਤਲਬ ਹੈ, ਕਾਮੇਡੀ ਤੱਕ ਉਹਨਾਂ ਦਾ ਦਾਇਰਾ ਹੈ।
ਹੂੰ ਹੂੰ
ਸੋ ਪੋਪੂਲੈਰਿਟੀ ਨੂੰ ਆਪਾਂ ਸਿਰਫ ਜੇ ਸਿੰਗਿੰਗ ਦੇ ਦੌਰ 'ਤੇ ਦੇਖੀਏ, ਸਿੰਗਿੰਗ ਦੇ ਤੌਰ 'ਤੇ, ਤਾਂ ਮੇਰਾ ਇਹੀ ਕਹਿਣਾ ਵੀ ਔਨਲਾਈਨ ਪ੍ਰਮੋਸ਼ਨ ਅੱਜ ਦੇ ਸਮੇਂ ਦੇ ਵਿੱਚ ਇੱਕ ਐਸਾ ਸਾਧਨ ਹੋ ਚੁੱਕਿਆ ਜਿਹਦੇ ਨਾਲ ਬੰਦਾ ਰਾਈਜ਼ ਕਰ ਸਕਦਾ, ਪੋਪੂਲਰ ਹੋ ਸਕਦਾ ਜੀ।
ਹੂੰ ਤੇ ਉਹਦੇ ਲਈ ਵੀ ਪਲੇਟਫਾਰਮ ਹੈਗੇ ਨੇ, ਉਹਦੇ ਲਈ ਵੀ ਪੈਸਾ ਜ਼ਰੂਰੀ ਹੈ।
ਉਹਦੇ ਲਈ ਪੈਸਾ ਜ਼ਰੂਰੀ ਨਹੀਂ ਹੈ, ਉਹਦੇ ਲਈ ਸਮਾਂ ਜ਼ਰੂਰੀ ਹੈ ਜੀ।
ਹੂੰ
ਅੱਜ ਦੇ ਸਮੇਂ ਦੇ ਵਿੱਚ YouTube ਲਗਾ ਲਓ ਜਾਂ ਕੋਈ ਵੀ ਸੋਸ਼ਲ ਮੀਡੀਆ ਪਲੈਟਫਾਰਮ ਲਗਾ ਲਓ, ਅਗਰ ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਇੱਕ ਮੋਬਾਈਲ ਫੋਨ ਅੱਛਾ ਹੋਣਾ ਚਾਹੀਦਾ, ਜੋ ਕਿ ਅੱਜ ਕੱਲ੍ਹ ਸਭ ਕੋਲ ਹੈਗਾ, ਔਰ ਉਹਦੇ ਦੁਆਰਾ ਤੁਸੀਂ ਸੁਬਾਹ ਤੋਂ ਸ਼ਾਮ ਤੱਕ ਚਾਹੇ ਵੀਡੀਓਜ਼ ਬਣਾਉਂਦੇ ਰਹੋ, ਡੈਫੀਨੇਟਲੀ ਸਕਸੈਸ ਹੋ ਹੀ ਜਾਓ, ਕਿਤੇ ਨਾ ਕਿਤੇ ਤੁਹਾਨੂੰ ਰੋਜ਼ੀ ਰੋਟੀ ਜੋਗੇ ਤਾਂ ਹੋ ਹੀ ਜਾਓਗੇ।
ਹੂੰ ਹੂੰ ਕਿਤੇ ਨਾ ਕਿਤੇ
ਹਾਂਜੀ
ਕਿੱਥੇ ਕਿੱਥੇ ਗਾਉਣ ਦਾ ਮੌਕਾ ਮਿਲਿਆ? ਸ਼ੁਰੂਆਤ ਕਿੱਥੋਂ ਹੋਈ ਤੇ ਕਿੱਥੇ ਕਿੱਥੇ ਗਾਏ?
ਜੀ। ਸ਼ੁਰੂਆਤ ਸਰ ਸਕੂਲ ਲੈਵਲ ਤੋਂ ਹੋਈ ਸੀ ਜੀ।
ਹੂੰ
ਸੈਵਨਥ ਕਲਾਸ ਦੇ ਵਿੱਚ ਸਭ ਤੋਂ ਪਹਿਲਾ Song ਐਜ਼ ਏ ਕੰਪੈਟੀਟਰ ਗਾਇਆ ਸੀ ਜੀ।
ਹੂੰ
ਉਸ ਤੋਂ ਬਾਅਦ ਫਿਰ ਇੰਟਰੋਡਿਊਸ ਹੁੰਦੇ ਰਹੇ। ਉਹ ਕਹਿੰਦੇ ਵੀ ਜਿਉਂ ਜਿਉਂ ਕੰਬਲੀ ਭਿੱਜੇ ਤਿਉਂ ਤਿਉਂ ਭਾਰੀ ਹੋ, ਹੌਲੀ ਹੌਲੀ ਮਾਈਕ ਨੂੰ ਵੀ ਫੇਸ ਕਰਦੇ ਗਏ ਅਤੇ ਹੁਣ ਚਲੋ ਆਪਾਂ ਹਾਲੇ ਵੀ ਨਹੀਂ ਕਹਾਂਗੇ ਕਿ ਕਿਸੇ ਮੁਕਾਮ 'ਤੇ ਪਹੁੰਚੇ ਹਾਂ, ਮੁਕਾਮ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ ਸੜਕਾਂ 'ਤੇ ਵੀ ਗਾਉਣਾ ਪਿਆ?
ਹਾਂਜੀ, ਸੜਕਾਂ 'ਤੇ ਵੀ ਗਾਣਾ ਪਿਆ ਜੀ। ਦੋਸਤ ਹੁੰਦੇ ਸੀ ਮੇਰੇ ਨਾਲ ਕੁਛ ਮਿੱਤਰ, ਉਹਨਾਂ ਨੇ ਚੈਲੰਜ ਕਰਨਾ, ਤੂੰ ਆਪਣੇ ਆਪ ਨੂੰ ਵੱਡਾ ਸਿੰਗਰ ਕਹਾਨਾ, ਐਂ ਕਰ ਇੱਥੇ ਗਾ, ਚੈਲੰਜ ਕਰਦੇ ਹੁੰਦੇ ਸੀ।
ਹੂੰ ਹੂੰ
ਹਾਂਜੀ, ਅਤੇ ਸਾਡੇ ਹੋਮ ਟਾਊਨ ਦੇ ਵਿੱਚ ਵੀ ਦੁਕਾਨਾਂ ਦੇ ਬਾਹਰ ਖੜ੍ਹ ਕੇ, ਜਿੱਥੇ ਪਬਲਿਕ ਦਾ ਇਕੱਠ ਹੁੰਦਾ ਸੀ, ਭਾਵੇਂ ਉਹ ਗੋਲ ਗੱਪਿਆਂ ਦੀ ਸ਼ੋਪ ਹੋਵੇ, ਉੱਥੇ ਬੜੇ ਲੋਕ ਖੜ੍ਹੇ ਹੁੰਦੇ ਸੀ ਅਤੇ ਪੇਸ਼ਕਸ਼ ਕਰਦੇ ਸੀ ਜੀ, ਕੋਸ਼ਿਸ਼ ਕਰਦੇ ਸੀ।
ਹੂੰ
ਹਾਂ, ਪਰ ਲੋਕਾਂ ਨੇ ਕਦੀ ਇਹ ਨਹੀਂ ਹੈਗਾ ਕਿ ਵੀ ਉਹਨਾਂ ਨੇ ਕਿਹਾ ਕਿ ਵੀ ਨਹੀਂ ਜੀ ਅੱਛਾ ਨਹੀਂ ਹੈ, ਹਮੇਸ਼ਾ Like ਕਰਦੇ ਰਹੇ ਨੇ।
ਉਦੋਂ ਲੋੜ ਸੀ ਪੈਸਿਆਂ ਦੀ?
ਪੈਸੇ ਦੀ ਲੋੜ ਹਰ ਵਕਤ ਰਹਿੰਦੀ ਹੈ ਸਰ।
ਹੂੰ
ਪੈਸੇ ਦੀ ਲੋੜ ਹਰ ਇੱਕ ਇਨਸਾਨ ਨੂੰ ਹੈ ਜੀ, ਕਿਸੇ ਨਾ ਕਿਸੇ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ।
ਹੂੰ
ਹਾਂਜੀ, ਹਰ ਹਰ ਇਨਸਾਨ ਨੂੰ ਜ਼ਰੂਰਤ ਹੈ ਪੈਸੇ ਦੀ। ਲੇਕਿਨ ਪਰਮਾਤਮਾ ਨੇ ਇੱਕ ਇਹੋ ਜਿਹਾ ਸਿਸਟਮ ਬਣਾਇਆ ਹੋਇਆ ਜੀ, ਜਿਹਦੇ ਕੋਲ ਜ਼ਿਆਦਾ ਪੈਸਾ ਹੈ ਉਹਦੇ ਕੋਲ ਉਨੀ ਹੀ ਜ਼ਿਆਦਾ ਟੈਨਸ਼ਨ ਹੈ, ਜਿਹਦੇ ਕੋਲ ਘੱਟ ਪੈਸਾ ਉਹਦੇ ਕੋਲ ਟੈਨਸ਼ਨ ਤਾਂ ਟੈਨਸ਼ਨਸ ਤਾਂ ਘੱਟ ਨੇ, ਪਰ ਜ਼ਿੰਦਗੀ ਅੱਛੀ ਹੈ, ਸਕੂਨ ਭਰੀ ਥੋੜ੍ਹੀ।
ਹੂੰ
ਜਿੰਨਾ ਜ਼ਿਆਦਾ ਪੈਸਾ ਹੋਊਗਾ ਉਨੀ ਟੈਨਸ਼ਨਸ ਵੀ ਹੋਣਗੀਆਂ।
ਆਰਟਿਸਟ ਨੂੰ ਪੈਸਾ ਚਾਹੀਦਾ ਹੁੰਦਾ ਕਿ ਆਡੀਅੰਸ ਚਾਹੀਦੀ ਹੁੰਦੀ ਹੈ?
ਆਰਟਿਸਟ ਨੂੰ ਆਡੀਅੰਸ ਸਭ ਤੋਂ ਪਹਿਲਾਂ ਚਾਹੀਦੀ ਹੈ ਜੀ, ਫੇਮ ਚਾਹੀਦਾ ਔਰ ਹੌਸਲਾ ਅਫਜ਼ਾਈ ਚਾਹੀਦੀ ਹੈ।
ਹੂੰ।
ਜਿਵੇਂ ਕਈ ਵਾਰ ਸਟੇਜ 'ਤੇ ਮੈਂ ਕਹਿੰਦਾ ਕਿ ਅਗਰ ਆਪਕੀ ਤਾਲੀਓਂ ਕਾ ਸੈਲਾਬ ਮਿਲ ਜਾਏ तो मेरे लिए ਮੇਰੇ ਸਾ ਮੇਰੀ ਸਾਂਸੇਂ ਚਲਤੀ रहेंगी।